ਪੰਜਾਬ ਦੇ ਵਿੱਚ ਵੱਖ-ਵੱਖ ਏਰੀਏ ਬਾੜ੍ਹ ਦੀ ਹੇਠ ਦੇ ਵਿੱਚ ਨੇ। ਮੀਂਹ ਦੇ ਲਗਾਤਾਰ ਪੈਣ ਦੇ ਚਲਦੇ ਵੱਖ-ਵੱਖ ਏਰੀਆ ਦੇ ਵਿੱਚ ਪਾਣੀ ਦੇ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਬਾਅਦ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਹੜ੍ਹ ਪੀੜਤਾਂ ਲਈ ਮਦਦ ਦੇ ਲਈ ਪਹੁੰਚ ਰਹੇ ਨੇ, ਕਿਸਾਨਾਂ ਦੀ ਮਦਦ ਦੇ ਲਈ ਪਹੁੰਚ ਰਹੇ ਨੇ ਤੇ ਜਿਹੜੇ ਲੋਕ ਪਾਣੀ ਦੇ ਵਿੱਚ ਫਸੇ ਹੋਏ ਨੇ ਉਹਨਾਂ ਦੀ ਮਦਦ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਜਿਹੜਾ ਵਾ ਇਹਨਾਂ ਲੀਡਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ, ਰਾਜਨੀਤਿਕ ਪਾਰਟੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ, ਸਮਾਜ ਸੇਵੀ ਆਗੂਆਂ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਇਸੇ ਤੇ ਲੜੀ ਦੇ ਤਹਿਤ Partap Bajwa Sultanpur Lodhi ਦੇ ਏਰੀਏ ਦੇ ਵਿੱਚ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਜੋਂਗਾ ਜਿਹੜਾ ਵਾ ਇਸ ਹੜ੍ਹ ਪੀੜਤਾਂ ਦੇ ਲਈ ਪਾਣੀ ਦੇ ਵਿੱਚ ਫਸੇ ਹੋਏ ਲੋਕਾਂ ਦੀ ਮਦਦ ਦੇ ਲਈ ਲੈ ਕੇ ਆਇਆ ਗਿਆ ਸੀਗਾ ਉਹਨਾਂ ਨੂੰ ਦੇਣ ਦੇ ਵਾਸਤੇ, ਜੋ ਕਿ 100 ਫੁੱਟ ਪਾਣੀ ਗਹਿਰੇ ਪਾਣੀ ਦੇ ਵਿੱਚ ਵੀ ਜਿਹੜਾ ਵਾ ਹੜ੍ਹ ਪੀੜਤਾਂ ਦੀ ਮਦਦ ਕਰ ਸਕਦਾ ਵਾ। ਤਾਂ ਜਦੋਂ ਪ੍ਰਤਾਪ ਸਿੰਘ ਬਾਜਵਾ ਇਹ ਜੋਂਗੇ ਨੂੰ ਲੈ ਕੇ ਹੜ੍ਹ ਪੀੜਤਾਂ ਦੇ ਲਈ ਪਾਣੀ ਭਰੇ ਹੋਏ ਇਲਾਕਿਆਂ ਦੇ ਵਿੱਚ ਲੈ ਕੇ ਜਾਣ ਲੱਗੇ ਤਾਂ ਉੱਥੇ Rana Gurjeet ਦੇ ਬੇਟੇ ਰਾਣਾ ਇੰਦਰ ਪ੍ਰਤਾਪ ਦੇ ਨਾਲ ਉਹਨਾਂ ਦਾ ਪੇਚਾ ਪੈ ਜਾਂਦਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਉਹ ਜੋਂਗਾ ਜਿਹੜਾ ਵਾ ਲੈ ਕੇ ਆਏ ਹੋਏ ਨਜ਼ਰ ਆ ਰਹੇ ਨੇ, ਜਿਹੜਾ ਕਿ 100 ਫੁੱਟ ਪਾਣੀ ਦੇ ਵਿੱਚ ਵੀ ਸੁਚਾਰੂ ਤਰੀਕੇ ਦੇ ਨਾਲ ਚੱਲ ਸਕਦਾ ਹੈ, ਜਿਸ ਦੇ ਨਾਲ ਪਾਣੀ ਦੇ ਵਿੱਚ ਫਸੇ ਲੋਕਾਂ ਨੂੰ ਇੱਕ ਮਦਦ ਪਹੁੰਚਾਈ ਜਾ ਸਕਦੀ ਹੈ ਤੇ ਉਹਨਾਂ ਨੂੰ ਰੈਸਕਿਊ ਵੀ ਕੀਤਾ ਜਾ ਸਕਦਾ। ਤਾਂ ਜਦੋਂ ਇਹ ਜੋਂਗਾ ਲੈ ਕੇ ਉਹ ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਨਵਤੇਜ ਚੀਮਾ, ਜਿਹੜੇ ਕਿ Sultanpur Lodhi ਤੋਂ ਐਮਐਲਏ ਰਹਿ ਚੁੱਕੇ ਨੇ ਤੇ ਜਿਨ੍ਹਾਂ ਨੂੰ ਰਾਣਾ ਇੰਦਰ ਪ੍ਰਤਾਪ ਨੇ 2022 ਚੋਣਾਂ ਦੇ ਵਿੱਚ ਹਰਾਇਆ ਸੀਗਾ, ਉਹ ਵੀ ਨਾਲ Partap Bajwa ਦੇ ਬੈਠੇ ਹੋਏ ਨਜ਼ਰ ਆ ਰਹੇ ਨੇ। ਤਾਂ ਉੱਥੇ ਕਿਸੇ ਗੱਲ ਨੂੰ ਲੈ ਕੇ ਰਾਣਾ ਇੰਦਰ ਪ੍ਰਤਾਪ ਅਤੇ Partap Bajwa ਦੇ ਵਿਚਕਾਰ ਟਕਰਾਵ ਹੋ ਜਾਂਦਾ ਤੇ ਆਪਸ ਦੇ ਵਿੱਚ ਕਾਫੀ ਬਹਿਸਬਾਜ਼ੀ ਵੀ ਦੇਖਣ ਨੂੰ ਮਿਲੇ ਨੇ। ਰਾਣਾ ਇੰਦਰ ਪ੍ਰਤਾਪ ਦੇ ਸਮਰਥਕ ਕਾਫੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਰਾਹ ਰੋਕ ਕੇ ਜਿਹੜਾ ਵਾ ਰਾਣਾ ਇੰਦਰ ਪ੍ਰਤਾਪ ਅਤੇ ਉਹਨਾਂ ਦੇ ਸਮਰਥਕ ਅੱਗੇ ਖੜੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਜਿਹੜਾ ਵਾ ਕਿਸ ਗੱਲ ਨੂੰ ਲੈ ਕੇ ਇਹ ਟਕਰਾਵ ਹੋਇਆ ਉਹ ਹਜੇ ਸਪਸ਼ਟ ਨਹੀਂ ਹੈ, ਪਰ ਇਹ ਜਿਹੜਾ ਵਾ ਟਕਰਾਵ ਦੀਆਂ ਵੀਡੀਓ ਜਿਹੜੀਆਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਨਵਤੇਜ ਸਿੰਘ ਚੀਮਾ ਜਿਹੜੇ ਨੇ ਉਸ ਜੋਂਗੇ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਪਾਣੀ ਭਰੇ ਹੋਏ ਇਲਾਕਿਆਂ ਦੇ ਵਿੱਚ ਜਾਣਾ ਸੀ ਜਿਨ੍ਹਾਂ ਨੇ, ਤਾਂ ਰਸਤੇ ਦੇ ਵਿੱਚ ਰਾਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਰਾਣਾ ਇੰਦਰ ਪ੍ਰਤਾਪ ਦੇ ਨਾਲ ਉਹਨਾਂ ਦੀ ਬਹਿਸ ਹੋ ਜਾਂਦੀ ਹੈ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਕਾਫੀ ਕੁਝ ਜਿਹੜਾ ਵਾ ਉਹਨਾਂ ਨੂੰ ਕਿਹਾ ਜਾਂਦਾ। ਪਰ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਸ਼ਾਂਤ ਰਹਿੰਦੇ ਨੇ ਤੇ ਇਸ ਸਾਰੀ ਸਥਿਤੀ ਨੂੰ ਲੈ ਕੇ ਕੁਝ ਵੀ ਉਹਨਾਂ ਦੇ ਵੱਲੋਂ ਨਹੀਂ ਕਿਹਾ ਜਾਂਦਾ ਤੇ ਉਹ ਕਹਿੰਦੇ ਨਜ਼ਰ ਆਏ ਨੇ ਕਿ ਉਹਨਾਂ ਨੇ ਲੋਕਾਂ ਦੀ ਮਦਦ ਵਾਸਤੇ ਜਾਣਾ ਵਾ, ਉਹਨਾਂ ਨੂੰ ਜਾਣ ਦਿੱਤਾ ਜਾਵੇ, ਨਾ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਟਕਰਾਅ ਵਾਲੀ ਸਥਿਤੀ ਬਣਾਈ ਜਾ ਸਕੇ। ਤਾਂ ਇਹ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਸਾਰਾ ਜਿਹੜਾ ਵਾ ਵਾਪਰਦਾ ਹਾਦਸਾ ਜਿਹੜਾ ਵਾ ਦਿਖਾਈ ਦੇ ਰਿਹਾ ਵਾ।
ਇੱਕ ਮਿੰਟ ਲੱਗਦਾ।
ਕਰ ਮੇਰਾ ਵੀਰ, ਦੱਸੀਏ ਤੈਨੂੰ ਇਦਾਂ
ਹੁਣ ਤੋੜ ਕੇ ਤੈਨੂੰ ਚੁੱਕ ਕੇ ਦਰਿਆ ਨਾ ਮਾਰਿਆ ਰੱਖੀ।
ਉਹ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ,
ਛੱਡ ਦੇ।
10,000 ਜੋ
ਬੇਟਾ, ਤੂੰ ਵੀ ਥੋੜਾ ਜਿਹਾ ਸਾਈਡ ਵੇਖ ਲਾ ਮਾੜਾ ਮੋਟਾ।
ਬਾਜਵਾ ਸਾਹਿਬ, ਆ ਲਓ ਜੀ, ਮੈਂ ਤਾਂ ਇੱਥੇ ਆਇਆ
ਆਪਸ ਦੇ ਵਿੱਚ ਇਹੋ ਜਿਹਾ ਹਰ ਆਦਮੀ ਆਪਣੇ ਨਹੀਂ ਹੈ ਹੀ ਮੇਰੇ ਨੇ।
ਚਾਚਾ ਜੀ ਕਹਿ ਰਹੇ ਆ ਤੁਹਾਨੂੰ। ਆ ਜਾਓ, ਆ ਜਾਓ ਫਿਰ ਰਾਣਾ ਜੀ, ਆ ਜਾਓ, ਮੇਰੀ ਵੀ
ਤੇ ਤਸਵੀਰਾਂ ਤੁਸੀਂ ਦੇਖਿਆ ਕਿ ਹਾਂ ਵੀ ਕਿਸ ਤਰ੍ਹਾਂ ਇਹ ਸਾਰਾ ਦੇਖਿਆ ਵੀਡੀਓ ਦੇ ਵਿੱਚ ਕਿ ਇਹ ਸਾਰੀ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਦੱਸ ਦਈਏ ਤੁਹਾਨੂੰ ਕਿ ਕਾਂਗਰਸ ਦੇ ਦੋ ਗੁੱਟ ਆਪਸ ਦੇ ਵਿੱਚ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਕਈ ਵਾਰ ਟਕਰਾਅ ਵਾਲੀ ਸਥਿਤੀ ਉਹਨਾਂ ਦੇ ਬਣੀ ਹੋਈ ਹੈ। ਤਾਂ ਹੜ੍ਹ ਪੀੜਤਾਂ ਦੇ ਲਈ ਪਾਣੀ ਭਰੇ ਹੋਏ ਇਲਾਕਿਆਂ ਦੀ ਮਦਦ ਦੇ ਲਈ ਜਦੋਂ Partap Bajwa ਪਹੁੰਚਦੇ ਨੇ ਤਾਂ ਉੱਥੇ ਵੀ ਕਾਂਗਰਸ ਦੇ ਗੁੱਟ ਜਿਹੜੇ ਨੇ ਆਪਸ ਦੇ ਵਿੱਚ ਟਕਰਾਵ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਤੁਹਾਨੂੰ ਕਿ ਇੱਕ ਪਾਸੇ Partap Bajwa, ਸੁਖਜਿੰਦਰ ਰੰਧਾਵਾ ਤੇ ਰਾਜਾ ਵੜਿੰਗ ਜਿਹੜੇ ਨੇ ਇੱਕ ਪਾਸੇ ਦਿਖਾਈ ਦਿੰਦੇ ਨੇ ਤੇ ਦੂਜੇ ਪਾਸੇ ਪ੍ਰਗਟ ਸਿੰਘ, Rana Gurjeet, ਭਾਰਤ ਭੂਸ਼ਣ ਆਸ਼ੂ, ਤਾਂ ਇਹ ਤਮਾਮ ਉਹ ਲੀਡਰ ਨੇ ਜਿਹੜੇ ਦੂਜੇ ਪਾਸੇ ਨਜ਼ਰ ਆਉਂਦੇ ਨੇ। ਤੇ 2025 ਜਿਮਨੀ ਚੋਣਾਂ ਦੇ ਵਿੱਚ ਵੀ ਇਹ ਟਕਰਾਵ ਜਿਹੜਾ ਵਾ ਕਈ ਵਾਰ ਦੇਖਣ ਨੂੰ ਮਿਲਿਆ, ਆਪਸ ਦੇ ਵਿੱਚ ਮਨ ਮੁਟਾਵ ਜਿਹੜਾ ਵਾ ਦੇਖਣ ਨੂੰ ਮਿਲਿਆ। ਤਾਂ ਇਹੋ ਜਿਹੀ ਸਥਿਤੀ ਜਿਹੜੀ ਆ ਹੜ੍ਹ ਪੀੜਤਾਂ ਦੇ ਵਿੱਚ ਵੀ, ਜਿੱਥੇ ਸਾਰੀਆਂ ਪਾਰਟੀਆਂ ਇਕਜੁੱਟ ਹੋ ਕੇ ਜਿਹੜਾ ਵਾ ਹੜ੍ਹ ਪੀੜਤਾਂ ਦੇ ਮਦਦ ਦੇ ਲਈ ਅੱਗੇ ਆ ਰਹੀਆਂ, ਉੱਥੇ ਇਸ ਟਕਰਾਵ ਦੀਆਂ ਵੀਡੀਓ ਜਿਹੜੀਆਂ ਵਾ ਸਾਹਮਣੇ ਆਈਆਂ ਵਾ।